ਅੱਠ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ ਵਾਲਾ ਆ ਗਿਆ ਜੀ। ਤਿੰਨ ਸਪੀਡ ਜੀ?
ਹਾਂਜੀ, ਤਿੰਨ ਸਪੀਡ।
ਤਿੰਨ ਸਪੀਡ ਆ ਗਿਆ ਜੀ, ਪਾਵਰ ਸਟੀਅਰਿੰਗ ਚ ਆ ਗਿਆ ਜੀ। ਕਿੰਨੇ ਘੰਟੇ ਚੱਲਿਆ ਹੋਊ ਜੀ?
ਇਹ ਬਾਈ ਜੀ ਨੌਂ ਸੌ ਘੰਟਾ ਚੱਲਿਆ ਹੋਇਆ ਹੈਗਾ।
ਨੌਂ ਸੌ ਘੰਟੇ ਲਗਭਗ ਚੱਲਿਆ ਹੋਇਆ ਜੀ। ਸੱਤ ਲੱਖ ਸੱਠ ਹਜ਼ਾਰ ਰੁਪਏ ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਤੱਕ ਬਣੂਗੀ ਇਹ?
ਇਹ ਆਪਾਂ ਦੇ ਦਿਆਂਗੇ ਜੀ, ਪੈਂਤੀ ਹਜ਼ਾਰ ਦਾ ਦੇ ਦਿਆਂਗੇ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦਾ।
ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਵਾਲਾ ਝੋਟਾ ਟਰੈਕਟਰ ਆ, ਸੱਤੀ ਤੀਹ ਦੂਜੀ ਗੇਅਰ ਚ ਪਲੱਸ ਵਾਲਾ ਆ ਗਿਆ ਜੀ। ਇਹ ਕਿੰਨੇ ਐਚਪੀ ਚ ਆ ਜਾਂਦਾ ਜੀ ਇਹ?
ਇਹ ਪਚਵੰਜਾ ਐਚਪੀ ਹੈ ਜੀ।
ਪਚਵੰਜਾ ਐਚਪੀ ਚ ਰਿਵਰਸ ਪੀਟੀਓ ਵਾਲਾ।
ਇਹ ਜੀ ਓਰੀਜਨਲ ਆ ਜਮਾ ਇਹ ਵੀ।
ਠੀਕ ਹੈ ਜੀ, ਫੁੱਲ ਜ਼ਿੰਮੇਵਾਰੀ ਆ।
ਹਾਂ ਜੀ ਹਾਂ।
ਜੌਂਡੀਅਰ ਤਰਵੰਜਾ ਦਸ, ਇਹਦੀ ਡਿਮਾਂਡ ਜ਼ਿਆਦੇ ਆ। ਇਹ ਕਿੰਨੇ ਮਾਡਲ ਆ ਜੀ? ਮਾਡਲ ਇਹ ਕਿੰਨੇ ਆ ਜੀ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਅਠਾਰਾਂ ਮਾਡਲ ਆ, ਚੌਕੜਾ ਐਮਆਰਐਫ ਦਾ ਨਵਾਂ ਨਾ ਬਈ?
ਹਾਂ, ਬਿਲਕੁਲ ਨਵੇਂ ਪਾਏ ਹੋਏ ਆ, ਥੋੜੇ ਜਿਹੇ ਰੁਪਏ ਟਾਇਰ ਪੈ ਗਏ ਸੀਗੇ ਇਹਦੇ ਜੀ।
ਠੀਕ ਆ ਜੀ।
ਥੱਲੇ ਪਰਚੀਆਂ ਪੁਰਚੀਆਂ ਨਾਲ ਲੱਗੀਆਂ, ਰਿਵਰਸ ਪੀਟੀਓ ਵਾਲਾ ਮਾਡਲ ਹੈ ਇਹ।
ਠੀਕ ਆ ਜੀ, ਰਿਵਰਸ ਪੀਟੀਓ ਵਾਲਾ ਆ ਗਿਆ ਜੀ।
ਫੁੱਲ ਟੌਪ ਮਾਡਲ ਹੈ।
ਫਾਈਬਰ ਹੁੱਡ ਲੱਗੀ ਵੀ ਆ ਟਰੈਕਟਰ ਦੇ, ਕੰਪਨੀ ਫਿਟਡ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ Talwandi Sabo ਟਰੈਕਟਰਾਂ ਦੀ ਮੰਡੀ ਤੇ, ਬਾਈ ਨਾਲ ਕਰਦੇ ਹਾਂ ਗੱਲਬਾਤ। ਕਿੰਨੇ ਕੁ ਟਰੈਕਟਰ ਆ ਬਾਈ ਕੋਲ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿੰਨੇ ਕੁ ਟਰੈਕਟਰ ਹੈ ਜੀ ਆਪਣੇ ਕੋਲੇ?
ਆਪਣੇ ਕੋਲੇ ਮੰਡੀ ਤੇ ਬਾਈ ਆਪਾਂ ਚਾਰ ਲੈ ਕੇ ਆਏ ਆਂਗੇ, ਬਾਕੀ ਆਪਣੇ ਕੋਲੇ ਹੈਗੇ ਚਾਰ ਕੁ ਘਰੇ ਹੋਰ।
ਠੀਕ ਆ ਜੀ। ਠੀਕ ਆ ਜੀ, ਅੱਠ ਕੁ ਟਰੈਕਟਰ ਹੈਗੇ ਆ।
ਹਾਂ।
ਠੀਕ ਆ ਜੀ, ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਬਾਜਕ ਆ ਬਾਈ ਜੀ, ਬਠਿੰਡਾ ਤੋਂ ਬਾਦਲ ਰੋਡ ਤੇ।
ਠੀਕ ਆ ਜੀ, ਟਰੈਕਟਰ ਬਾਰੇ ਕਰਦੇ ਹਾਂ ਜੀ ਗੱਲਬਾਤ।
ਹਾਂਜੀ।
ਸਵਰਾਜ ਆ ਗਿਆ ਜੀ ਅੱਠ ਪਚਵੰਜਾ four star reverse PTO ਵਾਲਾ ਆ ਗਿਆ ਜੀ। ਤਿੰਨ ਸਪੀਡ ਜੀ?
ਹਾਂਜੀ, ਤਿੰਨ ਸਪੀਡ।
ਤਿੰਨ ਸਪੀਡ ਆ ਗਿਆ ਜੀ, ਪਾਵਰ ਸਟੀਅਰਿੰਗ ਚ ਆ ਗਿਆ ਜੀ। ਕਿੰਨੇ ਘੰਟੇ ਚੱਲਿਆ ਹੋਊ ਜੀ?
ਇਹ ਬਾਈ ਜੀ ਨੌਂ ਸੌ ਘੰਟਾ ਚੱਲਿਆ ਹੋਇਆ ਹੈਗਾ।
ਨੌਂ ਸੌ ਘੰਟੇ ਲਗਭਗ ਚੱਲਿਆ ਹੋਇਆ ਜੀ। ਟਾਇਰ ਟੂਰ ਬਈ?
ਨਾਲ ਦੇ ਬਾਈ ਜੀ ਚਾਰੇ।
ਨਾਲ ਦੇ ਚਾਰੇ ਟਾਇਰ ਆ ਬਈ।
ਸਾਰਾ ਓਰੀਜਨਲ ਆ, ਫਾਈਬਰ ਛਤਰੀ ਲੱਗੀ ਹੋਈ ਹੈ ਜੀ।
ਠੀਕ ਆ ਜੀ, ਇਹਦੇ ਨਾਲ ਗਾਰੰਟੀ ਹੈ ਬਈ ਪੂਰੀ ਰੰਗ ਪੇਂਟ ਦੀ?
ਹਾਂਜੀ ਹਾਂਜੀ ਬਾਈ, ਜਮਾ ਓਕੇ।
ਠੀਕ ਆ ਜੀ, ਬਾਈ ਮਾਡਲ ਆ।
ਹਾਂਜੀ।
ਚੌਰਸ ਸੌ ਵਾਲਾ ਟਰੈਕਟਰ ਆ ਬਈ ਇਹ, ਜਿਹੜੇ ਵੀਰਾਂ ਦੀ ਪਸੰਦ ਆ ਚੌਰਸ ਸੌ ਵਾਲਾ। ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਇਹਦੀ ਸੱਤ ਲੱਖ ਸੱਠ ਹਜ਼ਾਰ ਰੁਪਏ ਜੀ।
ਸੱਤ ਲੱਖ ਸੱਠ ਹਜ਼ਾਰ ਰੁਪਏ ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਤੱਕ ਬਣੂਗੀ ਇਹ?
ਇਹ ਆਪਾਂ ਦੇ ਦਿਆਂਗੇ ਜੀ, ਪੈਂਤੀ ਹਜ਼ਾਰ ਦਾ ਦੇ ਦਿਆਂਗੇ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦਾ।
ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦਾ ਟਰੈਕਟਰ ਵੀ ਤੁਹਾਨੂੰ ਇਹ ਮਿਲ ਜੂ। ਚੰਗਾ ਮਾਨਤਾਨ ਟਰੈਕਟਰ ਜੋ ਹੋ ਜੂ। ਲੋਨ ਵਗੈਰਾ ਜੀ?
ਹਾਂ, ਲੋਨ ਕਰਵਾ ਕੇ ਦੇ ਦਿਆਂਗੇ ਜੀ।
ਠੀਕ ਆ ਜੀ, ਲੋਨ ਵਗੈਰਾ ਵੀ ਹੋ ਜੂ।
ਹਾਂ।
ਸਾਹਮਣੇ ਦਿਖਾਉਣਾ ਹੈ ਜੀ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਵਾਲਾ ਝੋਟਾ ਟਰੈਕਟਰ ਆ, ਸੱਤੀ ਤੀਹ ਦੂਜੀ ਗੇਅਰ ਚ ਪਲੱਸ ਵਾਲਾ ਆ ਗਿਆ ਜੀ। ਇਹ ਕਿੰਨੇ ਐਚਪੀ ਚ ਆ ਜਾਂਦਾ ਜੀ ਇਹ?
ਇਹ ਪਚਵੰਜਾ ਐਚਪੀ ਹੈ ਜੀ।
ਪਚਵੰਜਾ ਐਚਪੀ ਚ ਰਿਵਰਸ ਪੀਟੀਓ ਵਾਲਾ।
ਹਾਂ।
ਪੰਜਾਬ ਦਾ ਨੰਬਰ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਨੰਬਰ ਇਹਦਾ ਹਰਿਆਣਾ ਜੀ।
ਟਾਇਰ ਠੀਕ ਆ ਜੀ, ਹਰਿਆਣਾ ਨੰਬਰ।
ਇਹਦਾ ਸਰਸਾ ਲੋਕਲ ਨੰਬਰ ਆ, ਨਗਦ ਕੈਸ਼ ਦਾ ਰੇਟ ਹੈ ਜੀ।
ਠੀਕ ਆ ਜੀ, ਟਾਇਰਾਂ ਦੀ ਕੰਡੀਸ਼ਨ ਜੀ?
ਹਾਂ ਹਾਂ, ਟਾਇਰ ਮਗਰਲੇ ਨਾਲ ਦੇ, ਮੂਹਰਲੇ ਨਵੇਂ ਪਾਏ ਹੋਏ ਆ ਇਹਦੇ।
ਠੀਕ ਆ ਜੀ, ਬਾਈਕ ਵਾਲੇ ਨਾਲ ਦੇ tyre.
ਸਾਰਾ A to Z Original ਆ ਜਮਾ ਇਹ ਵੀ।
ਠੀਕ ਆ ਜੀ, ਫੁੱਲ ਜ਼ਿੰਮੇਵਾਰੀ ਆ।
ਹਾਂ ਜੀ, ਹਾਂ ਹਾਂ।
ਤਿੰਨ ਸਪੀਡ ਫੁੱਲ ਟੌਪ ਮਾਡਲ ਆ।
ਹਾਂ।
ਝੋਟਾ ਹੀ ਆ ਟਰੈਕਟਰ, ਫਾਈਬਰ ਵਾਲੀ ਹੁੱਡ ਵੀ ਲੱਗੀ ਆ। ਇਹ ਸਪੈਸ਼ਲ ਐਡੀਸ਼ਨ ਦੇ ਬਈ ਹੈਵੀ ਲਿਫਟ ਕੰਪੈਕਟੀ ਵਾਲਾ ਜੈਕ ਲੱਗਿਆ ਹੋਇਆ ਹੁੰਦਾ ਗਾ।
ਤੇ ਇਹ ਕਿੰਨੇ ਮਾਡਲ ਰਹੂ ਜੀ?
ਹੈ ਜੀ?
ਕਿੰਨੇ ਮਾਡਲ ਰਹੂ ਜੀ?
ਇਹ ਬਾਈ ਜੀ ਵੀਹ ਮਾਡਲ ਹੈ ਜੀ।
ਵੀਹ ਮਾਡਲ ਆ?
ਹਾਂ।
ਠੀਕ ਆ ਜੀ। ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਇਹਦੀ ਸੱਤ ਲੱਖ ਰੁਪਏ ਜੀ।
ਸੱਤ ਲੱਖ ਡਿਮਾਂਡ ਆ ਜੀ?
ਹਾਂ।
ਕਿੰਨੇ ਕੁ ਤੱਕ ਬਣ ਜੂ ਜੀ ਇਹ?
ਇਹ ਆਪਾਂ ਦੇ ਦਿਆਂਗੇ ਅੱਸੀ ਹਜ਼ਾਰ ਦਾ ਜੀ।
ਠੀਕ ਹੈ ਜੀ।
ਲੱਖ ਅੱਸੀ।
ਛੇ ਲੱਖ ਅੱਸੀ ਹਜ਼ਾਰ ਰੁਪਏ ਦਾ ਬਣ ਜੂ ਬਈ।
ਹਾਂਜੀ।
ਲੋਨ ਵਗੈਰਾ ਹੋ ਜੂ? ਪੁਰਾਣਾ ਟਰੈਕਟਰ ਕੱਟਿਆ ਜੂ?
ਹਾਂ, ਲੋਨ ਇਹਦੇ ਵੀ ਹੋ ਜੂਗਾ। ਹਾਂ।
ਸਾਹਮਣੇ ਦੇਖਣਾ ਜੀ ਜੌਂਡੀਅਰ ਤਰਵੰਜਾ ਦਸ, ਜਿਹਦੀ ਡਿਮਾਂਡ ਜ਼ਿਆਦੇ ਆ। ਇਹ ਕਿੰਨੇ ਮਾਡਲ ਹੈ ਜੀ? ਮਾਡਲ ਇਹ ਕਿੰਨੇ ਹੈ ਜੀ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਅਠਾਰਾਂ ਮਾਡਲ ਹੈ, ਚੌਕੜਾ ਐਮਆਰਐਫ ਦਾ ਨਵਾਂ ਨਾ ਬਈ?
ਹਾਂ, ਬਿਲਕੁਲ ਨਵੇਂ ਪਾਏ ਹੋਏ ਆ, ਥੋੜੇ ਜਿਹੇ ਰੁਪਏ ਟਾਇਰ ਪੈ ਗਏ ਸੀਗੇ ਇਹਦੇ ਜੀ।
ਠੀਕ ਆ ਜੀ।
ਥੱਲੇ ਪਰਚੀਆਂ ਪੁਰਚੀਆਂ ਨਾਲ ਲੱਗੀਆਂ, ਰਿਵਰਸ ਪੀਟੀਓ ਵਾਲਾ ਮਾਡਲ ਹੈ ਇਹ।
ਠੀਕ ਆ ਜੀ, ਰਿਵਰਸ ਪੀਟੀਓ ਵਾਲਾ ਆ ਗਿਆ ਜੀ।
Full top model ਹੈ।
ਫਾਈਬਰ ਹੁੱਡ ਲੱਗੀ ਵੀ ਹੈ ਟਰੈਕਟਰ ਦੇ, ਕੰਪਨੀ ਫਿਟਡ ਤਰਵੰਜਾ ਦਸ, ਫੁੱਲ ਟੌਪ ਮਾਡਲ ਹੈ, ਅਠਾਰਾਂ ਮਾਡਲ ਹੈ। ਤੇ ਕਿੰਨੇ ਘੰਟੇ ਚੱਲਿਆ ਹੋਊ ਇਹ ਜੀ?
ਇਹ ਬਾਈ ਜੀ ਚੱਲਿਆਗਾ ਪੰਦਰਾਂ ਸੌ ਘੰਟਾ ਚੱਲਿਆ ਹੋਇਆਗਾ, ਪੰਦਰਾਂ ਸੌ ਅੱਸੀ ਘੰਟੇ ਚੱਲਿਆ।
ਠੀਕ ਹੈ ਜੀ, ਪੰਦਰਾਂ ਸੌ ਘੰਟੇ ਲਗਭਗ ਟਰੈਕਟਰ ਚੱਲਿਆ ਹੋਇਆ ਜੀ। ਤੇ ਇੰਜਨ ਗੇਅਰ ਦਾ ਵੀ?
ਬਿਲਕੁਲ ਓਕੇ ਜਮਾ ਜੀ।
ਠੀਕ ਆ ਜੀ। ਡਿਮਾਂਡ ਕਿੰਨੀ ਹੈ ਜੀ ਅਠਾਰਾਂ ਮਾਡਲ ਦੀ?
ਇਹਦੀ ਸਾਢੇ ਛੇ ਲੱਖ ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ। ਲੈਣ ਦੇਣ ਬਈ?
ਸਵਾ ਛੇ ਲੱਖ ਦੇ ਦੇਂਗੇ ਜੀ।
ਸਵਾ ਛੇ ਲੱਖ ਦਾ ਵੀ ਟਰੈਕਟਰ ਤੁਹਾਨੂੰ ਇਹ ਬਣ ਜੂ ਜੀ। ਅੱਗੇ ਦਿਖਾਉਣਾ ਹੈ ਜੀ ਜੌਂਡੀਅਰ ਪੰਜਾਹ ਪੰਜਾਹ ਡੀ ਵਾਲਾ। ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਬਾਈ ਦੇ ਲਾਸਟ ਮਹੀਨੇ ਦਾ ਹੀ ਹੈ ਜੀ।
ਠੀਕ ਹੈ ਜੀ, ਬਾਈ।
ਨਾਲ ਦੇ ਟਾਇਰ ਆ, ਚੌਕੜਾ ਜਮਾ ਇਹਦਾ।
ਠੀਕ ਹੈ ਜੀ। ਟਰੈਕਟਰ ਦੇ ਇੰਜਨ ਗੇਅਰ ਦੀ ਬਈ?
ਫੁੱਲ ਬਟਾ ਫੁੱਲ ਗਾਰੰਟੀ ਜਮਾ ਜੀ।
ਨੰਬਰ ਬਈ?
ਬਾਹ ਕੇ ਬੰਦਾ ਲਿਜਾ ਕੇ ਚੈੱਕ ਕਰ ਸਕਦਾ।
ਠੀਕ ਹੈ ਜੀ।
ਜੇ ਚੰਗਾ ਲੱਗਿਆ ਰੱਖ ਲੈ ਬਾਈ, ਆਪਾਂ ਨੂੰ ਨਹੀਂ ਅੱਠ ਦਿਨ ਬਾਹ ਕੇ ਆਪਾਂ ਨੂੰ ਵਾਪਸ ਵੀ ਕਰ- ਹਾਂ।
ਨਹੀਂ, ਮੋੜ ਦੇ। ਠੀਕ ਹੈ ਜੀ, ਇੰਨੀ ਜ਼ਿੰਮੇਵਾਰੀ ਆ।
ਫੁੱਲ ਜ਼ਿੰਮੇਵਾਰੀ ਹੈ ਬਾਈ ਜੀ।
ਟਰੈਕਟਰ ਦਾ ਨੰਬਰ ਜੀ?
ਇਹਦਾ ਵੀ ਸਰਸਾ ਨੰਬਰ ਆ ਜੀ।
ਸਰਸਾ ਨੰਬਰ ਆ, ਪਰਲੇ ਦਾ?
ਉਹਦਾ ਵੀ ਸਰਸਾ ਹੀ ਹੈ।
ਠੀਕ ਹੈ ਜੀ, ਸਰਸਾ ਨੰਬਰ ਟਰੈਕਟਰ
ਇਹ ਸਾਰੇ ਆਪਣੇ ਸਰਸੇ ਦੇ ਨੇੜੇ ਪਿੰਡਾਂ ਚੋਂ ਖਰੀਦੇ ਹੁੰਦੇ ਆ ਟਰੈਕਟਰ ਆਪਣੇ।
ਠੀਕ ਹੈ ਜੀ।
ਹਾਂ।
ਆਪਾਂ ਕਹਿ ਦਈਏ ਵੀ ਬਿਲਕੁਲ ਨਵੀਂ ਟਰੈਕਟਰ ਹੁੰਦੇ ਆ।
ਬਿਲਕੁਲ ਨਵੇਂ ਵਰਗੇ ਜੀ।
ਹਜ਼ਾਰ ਬਾਰਾਂ ਸੌ ਘੰਟੇ ਲਗਭਗ ਚੱਲੇ ਹੋਏ ਹੁੰਦੇ ਆ।
ਹਾਂਜੀ, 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 ਨਾਲ ਦੇ ਟਾਇਰਾਂ ਦੇ।
ਨਾਲ ਦੇ ਟਾਇਰਾਂ ਵਾਲੇ, ਫੁੱਲ ਟੌਪ ਮਾਡਲ ਵਾਲੇ ਟਰੈਕਟਰ ਆ, ਬਾਈ ਮਾਡਲ ਆ।
ਹਾਂਜੀ, ਹਾਂ।
ਬਾਈ ਮਾਡਲ ਦੀ ਡਿਮਾਂਡ ਜੀ?
ਛੇ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ, ਛੇ ਲੱਖ ਤੇ ਤੀਹ ਹਜ਼ਾਰ ਰੁਪਏ ਦਾ ਟਰੈਕਟਰ ਦੇ
ਛੇ ਲੱਖ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂ ਬਈ, ਤੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਤੇ ਪੁਰਾਣਾ ਟਰੈਕਟਰ ਸਾਰੇ ਨਾਲ ਕੱਟਿਆ?
ਹਾਂ ਜੀ ਹਾਂ। ਹਾਂ, ਸਾਰਾ ਹੀ ਕੱਟਾ ਜੀ ਪੁਰਾਣਾ ਟਰੈਕਟਰ ਜੀ।
ਲੋਨ ਵਗੈਰਾ ਜੀ?
ਲੋਨ ਆਪਾਂ ਜਿਹੜਾ ਵੀ ਬਾਈ ਕਰਵਾਓ, ਲੋਨ ਕਰਵਾ ਕੇ ਦੇ ਦਿਆਂਗੇ। ਬਾਕੀ ਸਿੰਬਲਾਂ ਦੇ ਹਿਸਾਬ ਨਾਲ ਲੋਨ ਹੋ ਜਾਂਦਾ ਜੀ ਅਗਲੇ ਦੇ, ਵੱਧ ਵੀ ਹੋ ਜਾਂਦਾ ਲੋਨ।
ਠੀਕ ਆ ਜੀ ਠੀਕ ਆ ਜੀ। ਕੰਟੈਕਟ ਨੰਬਰ ਆਪਣਾ ਜੀ?
ਅਠਾਨਵੇਂ ਸੱਤ ਸੌ ਚੌਂਹਠ ਪਚਾਨਵੇਂ ਪੰਜ ਸੌ ਅਠਾਸੀ।
ਠੀਕ ਆ ਜੀ।
ਹਾਂ ਜੀ।
ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।